ਉੱਘੇ ਸਮਾਜ ਸੇਵਕ ਪ੍ਰਗਟ ਸਿੰਘ ਜੀ ਸਹਿਜਾਦਾ ਵੱਲੋਂ ਸਮੇਂ-ਸਮੇਂ ਤੇ ਸਮਾਜ ਸੇਵਾ ਦੇ ਉਪਰਾਲੇ ਕੀਤੇ ਜਾਂਦੇ ਹਨ। ਅੱਜ ਗਰੀਬ ਪਰਿਵਾਰਾਂ ਬੱਚਿਆਂ ਨਾਲ ਉਹਨਾਂ ਨੇ ਨਵਾਂ ਸਾਲ ਆਪਣੇ ਵਿਸ਼ੇਸ਼ ਢੰਗ ਨਾਲ ਗਰੀਬ ਬੱਚਿਆਂ ਨੂੰ ਗਰਮ ਜਰਾਬਾਂ, ਗਰਮ ਟੋਪੀਆਂ ਅਤੇ ਬੀਬੀਆਂ ਵਾਸਤੇ ਗਰਮ ਸ਼ਾਲ ਵੰਡ ਕੇ ਉਹਨਾਂ ਨੇ ਗਰੀਬਾਂ ਨਾਲ ਨਵਾਂ ਸਾਲ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ। ਉਹਨਾਂ ਕਿਹਾ ਕਿ ਉਹ ਦਿੱਲੀ ਸੰਘਰਸ਼ 'ਤੇ ਬੈਠੇ ਕਿਸਾਨਾਂ ਵਾਸਤੇ ਵੀ ਇਸੇ ਤਰ੍ਹਾਂ ਸੇਵਾ ਲੈ ਕੇ ਜਾਣਗੇ।
ਆਪਾਂ ਵੀ ਜੀ ਨਵਾਂ ਸਾਲ ਆ, ਆਂਦੇ ਨਵਾਂ ਸਾਲ ਮਨਾਉਣ ਦੇ ਲੋਕ।
ਹਾਂਜੀ।
ਆਪਾਂ ਨੇ ਇਹ ਗਰੀਬਾਂ ਦਾ ਢੱਕ ਢੱਕਿਆ ਜਾਵੇ।
ਠੀਕ ਹੈ, ਠੀਕ ਹੈ ਵੀਰ ਜੀ।
ਤੇ ਸਾਰਿਆਂ ਨੂੰ ਚਾਹੀਦਾ ਉਦਮ ਮਾਰਨਾ ਚਾਹੀਦਾ।
ਕੀ ਕਲਾ ਰੱਖੇ?
ਅੱਧੇ ਦਿਨ ਦੇ ਵਿੱਚ ਦਿੱਲੀ ਵੀ ਜਾਣਾ ਵਾ, ਉੱਥੇ ਵੀ ਲੈ ਕੇ ਜਾਵਾਂਗੇ ਇਦਾਂ ਹੀ।
ਠੀਕ ਹੈ, ਠੀਕ ਹੈ।
ਮਹਾਰਾਜ ਕੋਈ ਜਰੀਆ ਬਣਦਾ, ਮਹਾਰਾਜ ਕਰਾਉਣ ਵਾਲਾ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ।